ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਸਵਾਗਤ ਆ ਅੱਜ ਦੀ ਇੱਕ ਨਵੀਂ ਵੀਡੀਓ ਵਿੱਚ। ਤੇ ਜਿਹੜਾ ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਫਸਟ ਡੇ ਕਵਰ, ਇਹ India ਗੌਰਮੈਂਟ ਵੱਲੋਂ ਜਾਰੀ ਕੀਤਾ ਹੋਇਆ। ਇਹਦੇ ਬਾਰੇ ਆਪਾਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਦੱਸ ਚੁੱਕੇ ਹਾਂ। ਤੇ ਇਹ ਦਿਖਾਉਣ ਦਾ ਆਪਣਾ ਇਸ ਵੀਡੀਓ ਵਿੱਚ ਮਤਲਬ ਇਹ ਆ ਵੀ ਜਿਹੜੀ ਆਹ ਸਟੈਂਪ ਸੀਗੀ ਇੱਕ ਅੰਮ੍ਰਿਤਾ ਸ਼ੇਰਗਿੱਲ ਦੀ, ਆਹ ਉਹਦੀ ਪੇਂਟਿੰਗ ਦੀ, ਅੱਜ ਆਪਾਂ ਉਹਦੇ ਨਾਲ ਸੰਬੰਧਿਤ ਇਸ ਵੀਡੀਓ ਵਿੱਚ ਗੱਲਬਾਤ ਕਰਦੇ ਹਾਂ। ਤੇ ਹੋਰ ਨਵੀਆਂ ਸਟੈਂਪਾਂ ਜਿਹੜੀਆਂ ਅੰਮ੍ਰਿਤਾ ਸ਼ੇਰਗਿੱਲ ਦੀ ਪੇਂਟਿੰਗ ਬਾਰੇ ਹੋਰ ਕੰਟਰੀਆਂ ਵੱਲੋਂ ਜਾਰੀ ਕੀਤੀਆਂ ਹੋਈਆਂ ਨੇ, ਉਹਨਾਂ ਬਾਰੇ ਆਪਾਂ ਇਸ ਵੀਡੀਓ ਵਿੱਚ ਦੇਖਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜੀ ਅੰਮ੍ਰਿਤਾ ਸ਼ੇਰਗਿੱਲ ਆ, ਇਹਦਾ ਅਸਲੀ ਨਾਂ ਅੰਮ੍ਰਿਤ ਕੌਰ ਸ਼ੇਰਗਿੱਲ ਆ ਤੇ ਇਹ ਇੱਕ punjabi ਕੁੜੀ ਸੀਗੀ, sikh ਕੁੜੀ ਕਹਿ ਸਕਦੇ ਹਾਂ, punjabi ਨਹੀਂ, ਕਿਉਂਕਿ ਇਹ ਸਪੇਨ 'ਚ ਜੰਮੀ ਸੀ ਤੇ ਇਹਦਾ ਜਿਹੜਾ ਪਿਤਾ ਸੀਗਾ ਉਹ punjabi ਸੀਗਾ, ਉਮਰਾਓ ਸਿੰਘ ਉਹਦਾ ਨਾਂ ਸੀ। ਤੇ ਇਹਦੀ ਜਿਹੜੀ ਮਦਰ ਸੀਗੀ ਉਹ ਸਪੇਨ ਦੀ ਸੀਗੀ, ਇੱਕ ਸਿੰਗਰ ਸੀਗੀ ਜੀ। ਤੇ ਇਸ ਕਰਕੇ ਇਹਦੀ ਜਿਹੜੀ ਸਾਰੀ ਐਜੂਕੇਸ਼ਨ ਸੀ ਉਹ ਸਪੇਨ ਵਿੱਚ ਹੋਈ ਸੀਗੀ। ਤੇ ਜਿਹੜਾ ਇਹਦਾ ਜਨਮ ਸੀਗਾ ਉਹ 30 ਜਨਵਰੀ 1913 ਨੂੰ ਹੋਇਆ ਸੀ। ਤੇ ਇਹਦੀ ਜਿਹੜੀ ਡੈਥ ਸੀਗੀ ਉਹ 5 ਦਸੰਬਰ 1941 ਨੂੰ, ਯਾਨੀ ਕਿ ਇਹ 28 ਕੁ ਸਾਲਾਂ ਦੀ ਸੀਗੀ ਜਦੋਂ ਇਹਦੀ ਡੈਥ ਹੋ ਜਾਂਦੀ ਆ। ਤੇ ਉਹ ਤੋਂ ਪਹਿਲਾਂ ਇਹਨੇ ਬਹੁਤ ਜ਼ਿਆਦਾ ਪੇਂਟਿੰਗਾਂ ਬਣਾਈਆਂ ਸੀ। ਤੇ ਡੈਥ ਇਹਦੀ ਲਾਹੌਰ ਵਿੱਚ ਹੋਈ ਸੀਗੀ, ਲਾਹੌਰ punjab 'ਚ। ਤੇ ਇਹਨੇ ਪੇਂਟਿੰਗਾਂ ਬਣਾਈਆਂ ਜਿਹੜੀਆਂ ਉਹ ਬਹੁਤ ਜ਼ਿਆਦਾ ਜਿਵੇਂ ਅੱਜ ਕੱਲ੍ਹ ਮਸ਼ਹੂਰ ਹੋਈਆਂ ਨੇ ਤੇ ਕਾਫੀ ਇਹਨੇ ਨਾਂ ਖੱਟਿਆ ਪੇਂਟਿੰਗਾਂ ਵਿੱਚ। ਤੇ India ਗੌਰਮੈਂਟ ਵੱਲੋਂ ਜਿਹੜੀ ਇਹ ਸਟੈਂਪ ਜਾਰੀ ਕੀਤੀ ਸੀਗੀ, ਉਹ ਤੋਂ ਬਾਅਦ ਦੋ ਕੰਟਰੀਆਂ ਨੇ ਹੋਰ ਸਟੈਂਪਾਂ ਜਾਰੀ ਕੀਤੀਆਂ ਨੇ। ਤੇ ਇੱਕ ਇਹਦੀ ਜਿਹੜੀ ਪੇਂਟਿੰਗ ਸੀਗੀ ਉਹ 2025 ਦੇ ਵਿੱਚ 62 ਕਰੋੜ ਇੰਡੀਅਨ ਰੂਪੀ ਦੇ ਵਿੱਚ ਜਾਣੀ ਸੈੱਲ ਹੋਈ ਆ ਤੇ ਵੇਚੀ ਗਈ ਆ। ਤੇ ਇਹ ਤੋਂ ਅੰਦਾਜ਼ਾ ਲਾ ਸਕਦੇ ਹਾਂ ਆਪਾਂ ਵੀ ਇਹ ਕਿੰਨੀ ਜ਼ਿਆਦਾ ਮਸ਼ਹੂਰ ਪ੍ਰਸਿੱਧ ਇੱਕ ਪੇਂਟਰ ਸੀਗੀ। ਤੇ ਚਲੋ ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜੀ ਮੇਰੀ Collection ਵਿੱਚ ਹੁਣ ਸ਼ਾਮਲ ਹੋਈ ਆ ਇਹਦੀ ਨਵੀਂ ਸਟੈਂਪ, ਉਹ ਹੈਗੀ ਆ ਇਹ। ਤੇ ਆਹ ਕੰਟਰੀ ਦਾ ਨਾਂ ਤੇ ਇਹ ਉਹਦੀ ਸਟੈਂਪ ਆ, ਇਹਦੇ 'ਚ ਉਹਦੀ ਪਿਕਚਰ ਵੀ ਲੱਗੀ ਹੋਈ ਆ ਸਟੈਂਪ ਦੇ ਵਿੱਚ, ਆਹ ਦੇਖੋ। ਤੇ ਅੰਮ੍ਰਿਤਾ ਸ਼ੇਰਗਿੱਲ ਇੱਥੇ ਲਿਖਿਆ ਹੋਇਆ।
ਆਹ ਦੇਖੋ, ਇੱਥੇ ਲਿਖਿਆ ਹੋਇਆ, ਜਿਵੇਂ ਤੁਸੀਂ ਪੜ੍ਹ ਵੀ ਸਕਦੇ ਹੋ। ਆਹ ਦੇਖੋ, ਅੰਮ੍ਰਿਤਾ ਸ਼ੇਰਗਿੱਲ 1913 ਤੋਂ 1941। ਤੇ ਆਹ ਉਹਦੀ ਪੇਂਟਿੰਗ ਹੈ ਇੱਕ, ਜਿਹਦੇ ਉੱਤੇ ਇਹ ਊਠ ਬਣੇ ਹੋਏ ਨੇ ਤੇ ਇਹ ਉਹ ਕੰਟਰੀ ਦਾ ਨਾਂ ਤੇ ਇਹ ਉਹਦੀ ਪਿਕਚਰ ਆ ਗਈ ਤੇ ਉਹਨਾਂ ਦੀ ਜਿਹੜੀ ਪ੍ਰਾਈਸ ਆ। ਤੇ ਇਹ ਸਨ ਆ 2000, ਜਿਹਦੇ ਵਿੱਚ 2011 ਦੇ ਵਿੱਚ ਇਹ ਸਟੈਂਪ ਇਸ ਕੰਟਰੀ ਵੱਲੋਂ ਜਾਰੀ ਕੀਤੀ ਹੋਈ ਆ। ਤੇ ਜੇ ਕਿਸੇ ਨੇ ਦੇਖਣੀ ਹੋਵੇ, ਉਹ ਵੀ ਦੇਖ ਸਕਦਾ। ਤੇ ਇਹ ਜਦੋਂ ਆਪਾਂ ਪਿਛਲੀ ਵਾਰ ਆਪਾਂ India ਦੀ ਇਹ ਸਟੈਂਪ ਜਿਹੜੀ ਜਾਰੀ ਕੀਤੀ ਆ ਅੰਮ੍ਰਿਤਾ ਸ਼ੇਰਗਿੱਲ ਬਾਰੇ, ਤਾਂ ਆਪਾਂ ਇਹਦੇ ਬਾਰੇ ਹੋਰ ਸਰਚ ਕੀਤੀ ਅੰਮ੍ਰਿਤਾ ਸ਼ੇਰਗਿੱਲ ਬਾਰੇ, ਤਾਂ ਆਪਾਂ ਨੂੰ ਇਹਨਾਂ ਸਟੈਂਪਾਂ ਦਾ ਪਤਾ ਲੱਗਿਆ। ਤੇ ਪਤਾ ਲੱਗਣ ਤੋਂ ਬਾਅਦ ਆਪਾਂ ਇਹ ਸਟੈਂਪਾਂ ਫਿਰ ਬਾਏ ਕੀਤੀਆਂ ਨੇ ਤੇ ਹੁਣ ਇਹ ਮੇਰੀ Collection ਦੇ ਵਿੱਚ ਸ਼ਾਮਲ ਨੇ। ਇਹ ਪੂਰੀ ਸ਼ੀਟ ਆ। ਇਹ ਮੇਰੇ ਕੋਲੇ 5-6 ਸ਼ੀਟਾਂ ਹੈਗੀਆਂ ਜਿਹੜੀਆਂ ਮੈਂ ਇਕੱਠੀਆਂ ਮੰਗਾ ਲਈਆਂ ਸੀਗੀਆਂ ਫਿਰ। ਤੇ ਇਸ ਤਰ੍ਹਾਂ ਦੀਆਂ, ਆਹ ਦੇਖੋ, ਇਸ ਤਰ੍ਹਾਂ ਦੀ ਸਟੈਂਪ ਸ਼ੀਟ ਆ ਪੂਰੀ। ਸਟੈਂਪ ਤਾਂ ਇਹਦੇ ਵਿੱਚ ਇਕੱਲੀ ਆਹ ਆ ਗਈ, 175 ਲਿਖਿਆ ਹੋਇਆ ਜਿਹਦੇ 'ਤੇ MT, ਇਹਨਾਂ ਦਾ ਕੋਈ ਕਰੰਸੀ ਦਾ ਨਾਂ ਹੋਣਾ ਤੇ ਇਹਦਾ ਨਾਂ ਵੀ ਲਿਖਿਆ ਹੋਇਆ ਤੇ ਸਾਰਾ ਕੁਛ ਇਹਦੇ ਵਿੱਚ ਆਪਾਂ ਨੂੰ ਉਹਨਾਂ ਨੇ ਦਿਖਾਇਆ ਹੋਇਆ ਇਸ ਤਰ੍ਹਾਂ। ਤੇ ਆਹ ਦੇਖੋ, ਆਹ ਵੀ ਇਹਦੀ ਪੇਂਟਿੰਗ ਆ ਅੰਮ੍ਰਿਤਾ ਸ਼ੇਰਗਿੱਲ ਦੀ, ਇੱਥੇ ਲਿਖਿਆ ਹੋਇਆ ਜੇ ਤੁਸੀਂ ਦੇਖੋਗੇ। ਇਹ ਇਕੱਲੀ ਫੋਟੋ ਲੱਗੀ ਹੋਈ ਹੈ ਸੀਟ ਦੇ ਉੱਤੇ। ਤੇ ਇਹ ਤੋਂ ਬਾਅਦ ਜਿਹੜੀ ਹੋਰ ਸਟੈਂਪ ਆਪਾਂ ਉਹ ਵੀ ਦੇਖਦੇ ਹਾਂ ਨਾਲ। ਉਹਨਾਂ ਸਟੈਂਪਾਂ ਦੀਆਂ ਇਹ ਸੀਟਾਂ ਨੇ ਜਿਹੜੀਆਂ ਆਹ ਚਾਰ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਸਕਰੀਨ ਦੇ ਉੱਤੇ। ਤੇ ਇਹ ਦੋ ਵਾਰੀ ਛਾਪੀਆਂ ਗਈਆਂ ਨੇ ਇਸ ਕੰਟਰੀ ਵੱਲੋਂ, ਪਹਿਲਾਂ 2013 ਦੇ ਵਿੱਚ, ਉਸ ਤੋਂ ਬਾਅਦ 2023 ਦੇ ਵਿੱਚ, ਯਾਨੀ ਕਿ 10 ਸਾਲਾਂ ਬਾਅਦ ਫੇਰ। ਤੇ ਇਹ ਕੰਟਰੀ ਕਿਹੜੀ ਆ? ਇਹ ਸਾਊਥ ਅਫਰੀਕਾ ਦੀ ਇੱਕ ਕੰਟਰੀ ਆ ਤੇ ਆਹ ਇਹਦਾ ਨਾਂ ਗਿਨੀ ਬਿਸਾਊ। ਤੇ ਇਹ ਸਭ ਤੋਂ ਪਹਿਲੀ ਜਿਹੜੀ ਸਟੈਂਪ ਆ, ਇਹਦੀ ਸੀਟ, ਆਪਾਂ ਪਹਿਲਾਂ ਉਹਦੇ ਬਾਰੇ ਗੱਲ ਕਰ ਲੈਂਦੇ ਹਾਂ, ਜਿਹੜੀ ਕਿ ਇਹ ਆ ਇਹ। ਤੇ ਆਹ ਉਹਦੀ ਸਟੈਂਪ ਆ, ਇਹਦੇ ਵਿੱਚ 2800 ਉਹਨਾਂ ਦੇ ਹੋਣੀ ਆ, ਜੋ ਵੀ ਉਹਨਾਂ ਦਾ ਕਰੰਸੀ ਆ। ਤੇ ਇਹਦੇ ਉੱਤੇ ਆਹ ਪਿਕਚਰ ਲੱਗੀ ਹੋਈ ਆ, ਆਹ ਸੀਟ ਆ ਇਹ ਪੂਰੀ। ਇੱਥੇ ਅੰਮ੍ਰਿਤਾ ਸ਼ੇਰਗਿੱਲ ਦਾ ਪੂਰਾ ਨਾਂ ਲਿਖਿਆ ਹੋਇਆ, 100ਵੀਂ ਐਨੀਵਰਸਰੀ 'ਤੇ ਆ ਇਹ, ਕਿਉਂਕਿ 1913 ਦੇ ਵਿੱਚ ਉਹਦਾ ਬਰਥ ਹੋਇਆ ਸੀ ਤੇ ਇਹ 2013 ਦੀ ਹੈਗੀ ਆ, ਜਾਣੀ ਉਹਦੇ 100 ਸਾਲਾਂ ਦੇ ਉੱਤੇ ਇਸ ਕੰਟਰੀ ਨੇ ਉਹਦੀ ਯਾਦ ਦੇ ਵਿੱਚ ਇਹ ਸਟੈਂਪ ਜਾਰੀ ਕੀਤੀ ਸੀਗੀ, ਜਿਹਦੀ ਆਹ ਸੀਟ ਆਪਣੇ ਕੋਲੇ। ਤੇ ਇੱਥੇ ਉਹਦੇ ਬਾਰੇ ਸਾਰਾ ਉਹਨਾਂ ਨੇ ਆਪਣੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ। ਆਹ ਦੇਖੋ, ਤੇ ਨਾਲ ਇੱਥੇ ਲਿਖਿਆ ਵੀ ਹੋਇਆ, ਜੇ ਤੁਸੀਂ ਆਹ ਪੜ੍ਹੋਗੇ, sikh punjabi। ਤੇ ਇਸ ਤਰ੍ਹਾਂ ਆਹ ਦੇਖੋ, ਆਹ ਸਟੈਂਪ ਆ ਇਹ, ਇਹਦੇ ਉੱਤੇ ਆਹ ਪਿਕਚਰ ਲੱਗੀ ਹੋਈ ਆ। ਇਹ ਉਹਦੀ ਅੰਮ੍ਰਿਤਾ ਸ਼ੇਰਗਿੱਲ ਬਣਾਈ ਹੋਈ ਆ ਤੇ ਇਹ ਉਹਦੀ ਪੇਂਟਿੰਗ ਕਰਨ ਦੀ ਆ, ਉਹਦੇ ਹੱਥ 'ਚ ਬੁਰਸ਼ ਫੜੇ ਹੋਏ ਨੇ ਤੇ ਇੱਧਰ ਉਹਦੇ ਨਾਂ ਦੇ ਨਾਲ ਸਾਰੀ ਜਿਹੜੀ ਉਹਦੀ ਜਨਮ ਤਰੀਕ ਤੇ ਡੈਥ ਤਰੀਕ, ਉਹ ਸਾਰਾ ਕੁਝ ਲਿਖਿਆ ਹੋਇਆ ਤੇ ਇਹ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਇਹ, ਤੇ ਇਹਦੇ ਨਾਲ ਇੱਕ ਸੀਟ ਆ ਸੀਗੀ। ਚਾਰ ਸਟੈਂਪਾਂ ਨੇ ਇਹਦੇ 'ਤੇ। ਆਹ ਸ਼ੀਟ ਦੇ ਉੱਤੇ ਚਾਰ ਸਟੈਂਪਾਂ ਨੇ ਤੇ ਚਾਰ ਇਹ 8-800 ਦੀਆਂ ਨੇ ਤੇ ਇਹਨਾਂ ਦੇ ਉੱਤੇ, ਚਾਰਾਂ ਦੇ ਉੱਤੇ ਅੰਮ੍ਰਿਤਾ ਸ਼ੇਰਗਿੱਲ ਦੀ ਜਿਹੜੀ ਪਿਕਚਰ ਬਣਾਈ ਹੋਈ ਆ ਤੇ ਨਾਲ ਉਹਦੀ ਪੇਂਟਿੰਗ। ਤੇ ਪਹਿਲੀ ਸਟੈਂਪ ਇਹ ਆ ਜਿਹੜੀ ਤੁਸੀਂ ਆਹ ਦੇਖ ਸਕਦੇ ਹੋ। ਇਹਦੇ ਉੱਤੇ ਇੱਥੇ 2013 ਵੀ ਲਿਖਿਆ ਹੋਇਆ। ਆਹ ਜੇ ਤੁਸੀਂ ਦੇਖ ਸਕਦੇ ਹੋ ਤਾਂ ਆਹ ਉਹਦਾ ਨਾਂ ਲਿਖਿਆ ਹੋਇਆ ਤੇ ਕੰਟਰੀ ਦਾ ਨਾਂ ਵੀ ਆ ਤੇ ਜਿੰਨੇ ਦੀ ਹੈਗੀ ਉਹ ਵੀ, ਸਾਰਾ ਕੁਝ ਉਹਨਾਂ ਨੇ ਡਿਟੇਲ ਇਹਦੇ ਵਿੱਚ ਲਿਖੀ ਹੋਈ ਆ। ਤੇ ਉਹ ਤੋਂ ਬਾਅਦ ਹੈਗੀ ਆਹ ਸਟੈਂਪ ਇਹਦੀ ਜਿਹੜੀ ਆਹ ਸੀ, ਇਹ ਵੀ ਅੰਮ੍ਰਿਤਾ ਸ਼ੇਰਗਿੱਲ ਵੱਲੋਂ ਬਣਾਈ ਗਈ ਪੇਂਟਿੰਗ ਦੀ, ਉਹਦੇ ਨਾਲ ਇਹਦੀ ਪਿਕਚਰ ਲਾਈ ਹੋਈ ਆ। ਤੇ ਫਿਰ ਚੌਥੀ ਹੈਗੀ ਆ ਆਹ ਜਿਹੜੀ ਆਹ ਸਟੈਂਪ ਆ 2013 ਦੀ ਹੋਈ। ਤੇ ਇਹ ਤੋਂ ਬਾਅਦ ਅਗਲੀ ਸਟੈਂਪ ਇਹ ਆ, ਇਹ ਵਾਲੀ। ਇਹ ਸਾਰੀਆਂ ਸਟੈਂਪਾਂ ਇਹ ਜਿਹੜੀਆਂ ਆਹ ਪੰਜੇ ਸਟੈਂਪਾਂ ਕਹ ਲਓ, ਇੱਕ ਇਹ ਜਿਹੜੀ ਸ਼ੀਟ 'ਚ ਆ ਤੇ ਇੱਕ ਆਹ, ਇਹ ਸਾਰੀਆਂ 2013 ਦੇ ਵਿੱਚ ਇਹਦੇ ਵੱਲੋਂ ਛਾਪੀਆਂ ਗਈਆਂ ਸੀ ਇਸ ਕੰਟਰੀ ਵੱਲੋਂ, ਜਿਹਦਾ ਨਾਂ ਆਹ ਲਿਖਿਆ ਹੋਇਆ ਤੇ ਬਾਕੀ ਇਹਦਾ ਨਾਂ ਵੀ ਲਿਖਿਆ ਹੋਇਆ ਦੇਖੋ। ਤੇ ਇਹਦੇ ਤੋਂ ਬਾਅਦ 110ਵੇਂ ਸਾਲ, 10 ਸਾਲ ਹੋਣ 'ਤੇ ਇਸੇ ਕੰਟਰੀ ਵੱਲੋਂ ਹੋਰ ਸਟੈਂਪਾਂ 2023 ਦੇ ਵਿੱਚ ਛਾਪੀਆਂ ਗਈਆਂ, ਜਿਹੜੀਆਂ ਆਪਾਂ ਹੁਣ ਦੇਖਦੇ ਹਾਂ। ਉਹ ਹੈਗੀਆਂ ਇਹ ਜਿਹੜੀਆਂ ਦੋ ਸੀਟਾਂ ਨੇ, ਦੋਨੇ ਡਿਫਰੈਂਟ ਤਰ੍ਹਾਂ ਦੀਆਂ ਨੇ, ਅੱਡ ਅੱਡ ਤਰ੍ਹਾਂ ਦੀਆਂ। ਜਿਵੇਂ ਆਹ ਸਟੈਂਪ ਇਹਦੇ ਵਿੱਚ ਮੈਨੂੰ ਨਹੀਂ ਕਿਤੇ ਦਿਖੀ ਹੈਗੀ ਤੇ ਜਿਵੇਂ ਆਹ ਸਟੈਂਪ ਇਹਦੇ ਵਿੱਚ ਹੈਗੀ ਆ, ਪਰ ਇਹਦਾ ਰੇਟ ਅੱਡ ਆ। ਇੱਥੇ ਇਹਦਾ ਰੇਟ ਹੋਰ ਆ, ਇੱਥੇ ਇਹਦਾ ਰੇਟ ਹੋਰ ਆ। ਆਹ ਵੀ ਸਟੈਂਪ ਹੈਗੀ ਪਰ ਇੱਥੇ ਰੇਟ ਹੋਰ ਆ। ਇਸ ਤਰ੍ਹਾਂ ਉਹਨਾਂ ਨੇ ਪਹਿਲਾਂ ਵੀ ਸਟੈਂਪਾਂ ਛਾਪੀਆਂ ਹੋਈਆਂ ਨੇ, ਪਰ ਇਸ ਵਾਰ ਵਿੱਚ ਹੋਰ ਵੀ ਸ਼ਾਮਲ ਕੀਤੀਆਂ ਨੇ। ਤੇ ਉੱਪਰ ਇਹਨਾਂ ਨੇ ਲਿਖਿਆ ਹੋਇਆ 110ਵੀਂ ਉਹਦੀ ਐਨੀਵਰਸਰੀ 'ਤੇ ਅੰਮ੍ਰਿਤਾ ਸ਼ੇਰਗਿੱਲ, ਤੇ ਇੱਧਰਲੀ ਸਾਈਡ ਦੇ ਉੱਤੇ ਵੀ ਲਿਖਿਆ ਹੋਇਆ ਦੋਨਾਂ ਸੀਟਾਂ ਦੇ ਉੱਤੇ। ਤੇ ਆਹ ਸਾਰੀਆਂ ਸਟੈਂਪਾਂ ਅੰਮ੍ਰਿਤਾ ਸ਼ੇਰਗਿੱਲ ਦੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਨੇੜੇ ਹੋ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਤੇ ਆਹ ਦੇਖੋ, ਇਹ ਉਹਦੀ ਸਟੈਂਪ ਦਾ ਕੋਈ ਜਿਹੜੀ ਇਹਦੀ ਪੇਂਟਿੰਗ ਉਹਦਾ ਨਾਂ ਹੋਣਾ, ਤੇ ਆਹ ਉਹਦੀ ਪਿਕਚਰ ਲਾਈ ਹੋਈ ਆ, ਮਗਰ ਉਵੇਂ ਸਟੈਂਪ, ਇੱਧਰ ਨਾਂ ਲਿਖਿਆ ਹੋਇਆ, ਇੱਥੇ ਤਰੀਕ ਸੰਨ ਲਿਖੀ ਹੋਈ ਆ। ਤੇ ਨਾਲ ਆਹ ਦੂਜੀ ਸਟੈਂਪ ਜਮਾਂ ਸੇਮ ਉਹੀ ਜਿਹੜੀ ਪਹਿਲਾਂ ਸੀਗੀ। ਇਹ 6-600 ਦੀਆਂ ਨੇ ਸਾਰੀਆਂ, ਆਹ ਦੇਖੋ। ਤੇ ਇੱਕ ਆਹ ਸਟੈਂਪ, ਆਹ ਪਿਕਚਰ ਆ ਜਿਹੜੀ, ਇਹ ਜਿਹੜੀ India ਦੀ ਸਟੈਂਪ ਸੀਗੀ ਉਹਦੇ ਉੱਤੇ ਵੀ ਲੱਗੀ ਹੋਈ ਆ। ਜੇ ਤੁਹਾਡੇ ਯਾਦ ਹੋਵੇ ਆਪਾਂ ਤੁਹਾਨੂੰ ਦਿਖਾਈਏ ਇੱਕ ਵਾਰੀ ਫਿਰ। ਤੇ ਆਹ ਦੇਖੋ ਵੀ ਆਹੀ ਜਿਹੜੀ ਇਹਦੀ ਪੇਂਟਿੰਗ ਅੰਮ੍ਰਿਤਾ ਸ਼ੇਰਗਿੱਲ ਦੀ, ਤੇ ਉਹੀ ਆਹ ਲੱਗੀ ਹੋਈ ਆ। ਤੇ ਉਹ ਤੋਂ ਬਾਅਦ ਇੱਕ ਆਹ ਸੀਗੀ, ਤੇ ਫਿਰ ਉਸ ਤੋਂ ਅਗਲੀ ਇੱਕ ਆਹ ਸੀ। ਤੇ ਜਿਹੜੀ ਦੂਸਰੀ ਸ਼ੀਟ ਆ ਉਹਦੇ ਵਿੱਚ ਜਿਹੜੀਆਂ ਇਹ 650 ਦੀਆਂ ਨੇ ਸਟੈਂਪਾਂ, ਉਹ ਇਹ ਨੇ। 2023 ਦੇ ਵਿੱਚ ਪਹਿਲੀ ਸਟੈਂਪ ਆ ਇਹ। ਤੇ ਪੂਰਾ ਇੱਥੇ ਇਹਨਾਂ ਨੇ ਨਾਂ ਨੂੰ ਸਾਰਾ ਕੁਛ ਲਿਖਿਆ ਹੋਇਆ। ਇਹ ਦੂਸਰੀ, ਇਹ ਵੈਸੇ ਇੱਥੇ ਵੀ ਸੀਗੀ ਆਪਾਂ, ਕਿਉਂਕਿ ਛੋਟੀ ਉਮਰ ਸੀਗੀ 28 ਸਾਲ, ਤੇ ਇਸ ਕਰਕੇ ਉਹਦੀਆਂ ਸਟੈਂਪਾਂ ਥੋੜ੍ਹੀਆਂ ਹੀ ਹੋਣੀਆਂ ਨੇ। ਤੇ ਆਹ ਸਟੈਂਪਾਂ ਨਹੀਂ, ਉਹਦੀਆਂ ਪਿਕਚਰਾਂ ਜਿਹੜੀਆਂ ਬਣਾਈਆਂ ਹੋਈਆਂ ਨੇ ਥੋੜ੍ਹੀਆਂ ਹੋਣੀਆਂ ਨੇ, ਉਹੀ ਵਾਰੀ ਵਾਰੀ ਛਾਪੀ ਗਏ। ਤੇ ਆਹ ਦੇਖੋ, ਇਹ ਇੱਕ ਜਾਣੀ ਸਿੱਖ ਕੁੜੀ ਆ, ਜਿਵੇਂ ਉਹਨਾਂ ਨੇ ਵੀ ਥੱਲੇ ਲਿਖਿਆ ਹੋਇਆ ਅੰਮ੍ਰਿਤਾ ਸ਼ੇਰਗਿੱਲ, ਉਹਦੇ ਨਾਂ ਤੋਂ ਵੀ ਪਤਾ ਲੱਗਦਾ, ਕਿਉਂਕਿ ਅੰਮ੍ਰਿਤਪਾਲ ਜਿਹੜਾ ਨਾਂ ਉਹ ਕਾਫੀ ਚਰਚਾ ਦਾ ਵਿਸ਼ਾ ਬਣਦਾ, ਜਿਹਦਾ ਵੀ ਇਹ ਨਾਂ ਹੁੰਦਾ। ਅੱਜ ਕੱਲ੍ਹ ਵੀ ਇਹ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਤੇ ਉੱਧਰ ਆਪਾਂ ਨਾ ਜਾਂਦੇ ਹੋਏ, ਤੇ ਆਹ ਦੇਖੋ ਇਹ ਸਾਰੇ ਅੰਮ੍ਰਿਤਾ ਸ਼ੇਰਗਿੱਲ, ਜਿਹਦੀ ਮਾਤਾ ਇੱਕ ਸਿੰਗਰ ਸੀਗੀ ਤੇ ਪਿਤਾ ਉਹਦਾ punjab ਤੋਂ ਸੀਗਾ। ਤੇ ਇਸ ਤਰ੍ਹਾਂ ਇਸ ਕੁੜੀ ਨੇ ਬਹੁਤ ਆਪਣਾ ਨਾਂ ਬਣਾਇਆ ਥੋੜ੍ਹੇ ਟਾਈਮ ਦੇ ਵਿੱਚ। ਤੇ ਇਹਦੀ ਜਿਹੜੀ ਪੇਂਟਿੰਗ ਆਪਾਂ ਤੁਹਾਨੂੰ ਜਿਵੇਂ ਦੱਸਿਆ ਸੀ, ਆਪਾਂ ਟਰਾਈ ਕਰਾਂਗੇ ਉਹ ਇਸ ਵੀਡੀਓ ਵਿੱਚ ਨਾਲ ਐਡ ਕਰਨ ਦੀ, ਜਿਹੜੀ 62 ਕਰੋੜ ਰੁਪਏ ਦੀ 2025 ਦੇ ਵਿੱਚ ਅਪ੍ਰੈਲ ਦੇ ਵਿੱਚ ਵਿਕੀ ਆ। ਤੇ ਇਸ ਤਰ੍ਹਾਂ ਇਹ ਅੰਮ੍ਰਿਤਾ ਸ਼ੇਰਗਿੱਲ ਬਾਰੇ ਜੋ ਟਿਕਟਾਂ ਹੁਣ ਤੱਕ ਜਾਰੀ ਹੋਈਆਂ ਨੇ, ਮੈਨੂੰ ਜਿੰਨਾ ਕੁ ਪਤਾ ਲੱਗਿਆ ਤੇ ਮੇਰੀ Collection ਵਿੱਚ ਇਹ ਸਭ ਸਾਰੀਆਂ ਸ਼ਾਮਲ ਕੀਤੀਆਂ ਨੇ ਮੈਂ, ਤੇ ਉਹ ਇਹ ਨੇ। ਤੇ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊ, ਚੰਗੀ ਲੱਗੀ ਹੋਊ। ਦੇਖਦੇ ਰਹੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।